ਹੁਣ ਮੈਂ ਬੇਨਤੀ ਕਰਾਂਗਾ ਡਾਕਟਰ ਦਲਜੀਤ ਸਿੰਘ ਜੀ ਚੀਮਾ, ਉਹ ਵੀ ਆਪਣੀ ਆ ਕੇ ਦੋ ਮਿੰਟ ਹਾਜ਼ਰੀ ਲਵਾਉਣ। ਡਾਕਟਰ ਦਲਜੀਤ ਸਿੰਘ ਜੀ ਚੀਮਾ।
ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠਾ ਸਾਹਿਬ, ਸਾਡੇ ਵਿੱਚ ਹਾਜ਼ਰ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਗੁਰਦੀਪ ਸਿੰਘ ਜੀ ਖਹਿਰਾ ਸਾਹਿਬ, ਮੇਰੇ ਵੱਡੇ ਵੀਰ ਸਰਦਾਰ ਗੁਲਜ਼ਾਰ ਸਿੰਘ ਜੀ ਰਾਣੀਕੇ ਸਾਹਿਬ, ਸਾਰੀ ਇੱਥੇ ਹਾਜ਼ਰ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਤੇ ਗੁਰਦਾਸਪੁਰ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਕਰੀਮ ਤੇ ਦੂਰੋਂ ਦੂਰੋਂ ਚੱਲ ਕੇ ਆਈ ਸਾਰੀ ਗੁਰੂ ਰੂਪ ਸਾਧ ਸੰਗਤ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਤਪ ਸਥਾਨ ਤੇ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਏ ਹਾਂ। ਇਸ ਪਾਵਨ ਇਤਿਹਾਸਕ ਸਥਾਨ ਦੀ ਬਹੁਤ ਵੱਡੀ ਅਹਿਮੀਅਤ ਹੈ। ਜਦੋਂ ਇਸ ਸਥਾਨ ਨੂੰ ਯਾਦ ਕਰਦੇ ਹਾਂ ਤਾਂ ਇੱਕ ਤਾਂ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦੀ ਇਸ ਮਾਨਵਤਾ ਨੂੰ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਦੀ ਸ਼ਹਾਦਤ ਜਿਹੜੀ ਹੈ ਉਹ ਦੁਨੀਆ ਦੇ ਵਿੱਚ ਲਾਮਿਸਾਲ ਹੈ। ਉਹਨਾਂ ਨੇ ਲੰਬਾ ਸਮਾਂ ਇਸ ਸਥਾਨ ਦੇ ਉੱਤੇ ਤਪ ਕੀਤਾ। ਉਹਨਾਂ ਦੇ ਕੋਲੋਂ ਬਹੁਤ ਕੁਝ ਸਿੱਖਣ ਵਾਲਾ, ਜਿਹਦੇ ਨਾਲ ਸਾਰੀ ਮਾਨਵਤਾ ਦਾ ਭਲਾ ਹੋ ਸਕਦਾ। ਇਹ ਇਸ ਸਥਾਨ ਦੀ ਅਹਿਮੀਅਤ ਹੈ। ਔਰ ਦੂਜੀ ਸ਼ਖਸੀਅਤ ਜਿਹਦਾ ਨਾਮ ਇਸ ਸਥਾਨ ਦੇ ਨਾਲ ਜੁੜਿਆ ਹੋਇਆ, ਮੇਰੇ ਤੋਂ ਪਹਿਲਾਂ ਵੀ ਬਾਬਾ ਮੱਖਣ ਸ਼ਾਹ ਲੁਬਾਣਾ ਦਾ ਨਾਮ ਜਿਹੜਾ ਉਹ ਸਟੇਜ ਦੇ ਉੱਤੋਂ ਜ਼ਿਕਰ ਹੋਇਆ, ਉਸ ਸ਼ਖਸੀਅਤ ਦੇ ਜੀਵਨ ਦੇ ਵਿੱਚੋਂ ਵੀ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਕਿਉਂਕਿ ਵੱਡੇ ਵਪਾਰੀ ਸਨ, ਗੁਰੂ ਘਰ ਦੇ ਨਾਲ ਜੁੜੇ ਹੋਏ ਸਨ, ਗੁਰੂ ਨਾਨਕ ਦੇ ਘਰ ਦੇ ਨਾਲ ਜੁੜੇ ਹੋਏ ਸਨ। ਔਖਾ ਸਮਾਂ ਆਇਆ ਤੇ ਗੁਰੂ ਨਾਨਕ ਦੇ ਘਰ ਨੂੰ ਧਿਆਇਆ, ਗੁਰੂ ਦੀ ਕਿਰਪਾ ਹੋਈ। ਜਿਹੜਾ ਬੇੜਾ ਸੀ ਉਹਨਾਂ ਦਾ, ਉਸ ਵੇਲੇ ਅੱਜ ਸਮੁੰਦਰੀ ਜਹਾਜ਼ ਹੁੰਦੇ ਆ, ਉਦੋਂ ਬੇੜਾ ਹੁੰਦਾ ਸੀ। ਜਦੋਂ ਬੇੜਾ ਬੰਨੇ ਲੱਗਿਆ ਤੇ ਉਸ ਸ਼ਖਸ ਨੇ ਯਾਦ ਰੱਖਿਆ ਕਿ ਜਿਸ ਗੁਰੂ ਦੀ ਕਿਰਪਾ ਹੋਈ ਹੈ ਉਹਦਾ ਸ਼ੁਕਰਾਨਾ ਕਰਨਾ। ਪਹਿਲੀ ਗੱਲ ਹੈ ਕਿ ਜਿਹੜੀ ਵੱਡੀ ਸਿੱਖਿਆ ਇਸ ਇਤਿਹਾਸ ਦੀ ਹੈ ਕਿ ਜਦੋਂ ਮਾਲਕ ਦੀ ਕਿਰਪਾ ਹੋ ਜਾਵੇ, ਸ਼ੁਕਰਾਨਾ ਕਰਨਾ ਨਹੀਂ ਭੁੱਲਣਾ ਚਾਹੀਦਾ। ਉਹ ਗੁਰਸਿੱਖ ਸੱਚੇ ਗੁਰੂ ਦੀ ਤਲਾਸ਼ ਦੇ ਵਿੱਚ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਕਹਿ ਗਏ ਸੀ ਬਾਬਾ ਬਕਾਲੇ ਇੱਥੇ ਪਹੁੰਚਿਆ, ਤੇ ਜਦੋਂ ਇੱਥੇ ਪਹੁੰਚੇ ਤੇ ਇੱਥੇ ਬਾਈ ਮੰਜੀਆਂ ਲੱਗੀਆਂ ਹੋਈਆਂ ਸੀ। ਉਹਨਾਂ ਦੇ ਮਨ ਦੇ ਵਿੱਚ ਸੱਚ ਦੀ ਤਲਾਸ਼ ਸੀ ਤੇ ਕੱਲੀ ਕੱਲੀ ਮੰਜੀ ਦੇ ਅੱਗੇ ਪੰਜ ਪੰਜ ਮੋਹਰਾਂ ਮੱਥਾ ਟੇਕਦੇ ਗਏ। ਇਤਿਹਾਸ ਤੋਂ ਤੁਸੀਂ ਵਾਕਿਫ ਹੋ, ਪਰ ਸਬਰ ਰੱਖਿਆ ਕਿ ਸੱਚ ਦੀ ਤਲਾਸ਼ ਜ਼ਰੂਰ ਕਰਨੀ ਹੈ। ਤੇ ਅਖੀਰ ਦੇ ਉੱਤੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਹੋਏ ਤੇ ਉਹਦਾ ਜਦੋਂ ਬਚਨ ਬਿਲਾਸ ਹੋਏ, ਜਦੋਂ ਦਰਸ਼ਨ ਹੋਏ ਤੇ ਉਹਨੂੰ ਪਤਾ ਲੱਗਿਆ ਕਿ ਸੱਚਾ ਗੁਰੂ ਲੱਭ ਗਿਆ। ਮੈਂ ਜਿਹੜੀ ਗੱਲ ਕਰਨ ਲੱਗਿਆ ਉਹਦੀ ਬੜੀ ਵੱਡੀ ਅਹਿਮੀਅਤ ਹੈ ਕਿ ਜਦੋਂ ਉਹਨੂੰ ਸੱਚ ਦਾ ਪਤਾ ਲੱਗਿਆ ਤੇ ਉਹਨੇ ਕੋਠੇ ਤੇ ਚੜ੍ਹ ਕੇ ਢੰਡੋਰਾ ਪਿੱਟਿਆ ਕਿ ਸਾਚਾ ਗੁਰੂ ਲਾਧੋ ਰੇ। ਉਹਨੇ ਆਵਾਜ਼ ਉਠਾਈ ਕਿ ਸਾਚਾ ਗੁਰੂ ਲਾਧੋ ਰੇ। ਔਰ ਝੂਠ ਜਿਹੜੀਆਂ ਬਾਈ ਮੰਜੀਆਂ ਇੱਥੇ ਡੱਠੀਆਂ ਸੀ, ਕਹਿੰਦੇ ਝੂਠ ਦੇ ਪੈਰ ਨਹੀਂ ਹੁੰਦੇ, ਝੂਠ ਗਾਇਬ ਹੋ ਗਿਆ ਤੇ ਸੱਚਾਈ ਜਿਹੜੀ ਸੀ ਉਹ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਸਬਰ ਸੰਤੋਖ ਤੇ ਨਿਸ਼ਚਾ ਕਰਕੇ ਸੰਗਤ ਦੇ ਸਾਹਮਣੇ ਆਈ। ਮੈਂ ਜ਼ਿਆਦਾ ਲੰਬਾ ਨਹੀਂ ਬੋਲਣਾ, ਮੈਂ ਸਿਰਫ ਇਸ ਇਤਿਹਾਸ ਦੇ ਨਾਲ ਜੋੜ ਕੇ ਤੁਹਾਨੂੰ ਬੇਨਤੀ ਕਰਨੀ ਹੈ ਕਿ ਅੱਜ ਫੇਰ ਕੂੜ ਬਹੁਤ ਹਾਵੀ ਹੈ, ਅੱਜ ਫੇਰ ਝੂਠ ਦੇ ਬੱਦਲ ਸਾਰੇ ਪਾਸੇ ਛਾਏ ਹੋਏ ਆ। ਲੇਕਿਨ ਮੈਨੂੰ ਖੁਸ਼ੀ ਹੈ ਅੱਜ ਸਟੇਜਾਂ ਭਾਵੇਂ ਬਾਬਾ ਬਕਾਲਾ ਦੇ ਵਿੱਚ ਬਹੁਤ ਲੱਗੀਆਂ, ਲੇਕਿਨ ਜੇ ਕਿਸੇ ਗੁਰੂ ਦੇ ਸਿੱਖ ਨੇ ਆ ਕੇ ਸੱਚ ਬੋਲਿਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਇਹ ਸਟੇਜ ਹੈ ਜਿੱਥੇ ਭਾਈ ਗੁਰਦੀਪ ਸਿੰਘ ਖਹਿਰਾ ਨੇ ਆ ਕੇ ਅੱਜ ਸਾਰਾ ਝੂਠ ਇੱਕ ਪਾਸੇ ਕਰਕੇ ਤੇ ਨਿਰੋਲ ਜਿਹੜਾ ਸੱਚ ਆ ਉਹ ਆਪਣੀ ਛਾਤੀ ਦੇ ਜ਼ੋਰ ਦੇ ਨਾਲ ਬੋਲਿਆ।
ਉਹ ਵੀ ਕਿਸੇ ਸਟੇਜ ਦੇ ਉੱਤੇ ਜਾ ਸਕਦੇ ਸੀ, ਬਹੁਤ ਸਟੇਜਾਂ ਲੱਗੀਆਂ, ਪਰ ਕਿਉਂਕਿ ਜਿਹੜਾ ਜੇਲ੍ਹ ਦਾ ਬੱਤੀ ਸਾਲ ਦਾ ਤਪ ਹੈ, ਉਹ ਇਨਸਾਨ ਨੂੰ ਬਹੁਤ ਕੁਝ ਸਿਖਾ ਦਿੰਦਾ ਕਿ ਜ਼ਿੰਦਗੀ ਦੀ ਅਸਲ ਸੱਚਾਈ ਕੀ ਹੁੰਦੀ ਹੈ। ਜਿਵੇਂ ਮਜੀਠਾ ਸਾਹਿਬ ਜ਼ਿਕਰ ਕਰਕੇ ਗਏ ਹੈ ਕਿ ਥੋੜਾ ਸਮਾਂ ਵੀ ਜੇ ਕੋਈ ਜੇਲ੍ਹ ਦੇ ਵਿੱਚ ਚਲਾ ਜਾਵੇ ਤੇ ਉਹਨੂੰ ਜ਼ਿੰਦਗੀ ਦੀ ਸੱਚਾਈ ਤੇ ਅਛਾਈ ਜਿਹੜੀ ਹੈ ਉਹਦਾ ਗਿਆਨ ਹੋ ਜਾਂਦਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਕਿ ਅੱਜ ਤੁਹਾਡੀਆਂ ਸੰਸਥਾਵਾਂ ਨੂੰ ਬਦਨਾਮ ਕਰਨ ਵਾਸਤੇ, ਤੁਹਾਡੇ ਤਖਤਾਂ ਨੂੰ ਬਦਨਾਮ ਕਰਨ ਵਾਸਤੇ, ਤੁਹਾਡੀ ਲੀਡਰਸ਼ਿਪ ਨੂੰ ਬਦਨਾਮ ਕਰਨ ਵਾਸਤੇ ਅੱਜ ਝੂਠ ਦੇ ਵੱਡੇ ਬੱਦਲ ਏਜੰਸੀਆਂ ਵੱਲੋਂ ਖੜੇ ਕੀਤੇ ਜਾ ਰਹੇ ਆ। ਅੱਜ ਝੂਠ ਦੀਆਂ ਵੱਡੀਆਂ ਕੰਧਾਂ ਉਹ ਖੜੀਆਂ ਕੀਤੀਆਂ ਜਾ ਰਹੀਆਂ ਕਿ ਕਿਸੇ ਨਾ ਕਿਸੇ ਤਰੀਕੇ ਤੁਹਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ ਉਹਨਾਂ ਦਾ ਨੁਕਸਾਨ ਕੀਤਾ ਜਾ ਸਕੇ, ਤੁਹਾਡੀ ਜਿਹੜੀ ਲੀਡਰਸ਼ਿਪ ਹੈ ਉਹਦਾ ਨੁਕਸਾਨ ਕੀਤਾ ਜਾ ਸਕੇ। ਮੈਂ ਪੁੱਛਣਾ ਚਾਹੁੰਦਾ ਕਿ ਕਿਹੜਾ ਕੰਮ ਮਾੜਾ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ? ਅੱਜ ਜਿੰਨੇ ਸਟੇਜਾਂ ਲਾ ਕੇ ਇੱਥੇ ਪਹੁੰਚੇ ਆ, ਇੱਕ ਨੇ ਕਿਸੇ ਨੇ ਕੇਂਦਰ ਦੇ ਖਿਲਾਫ ਨਹੀਂ ਗੱਲ ਕਰਨੀ, ਭਾਵੇਂ ਸ਼ਾਮ ਨੂੰ ਜਾ ਕੇ ਤੁਸੀਂ ਇਹਨਾਂ ਦੀਆਂ ਟੇਪਾਂ ਸੁਣ ਲਿਓ। ਇੱਕ ਨੇ ਕਿਸੇ ਨੇ ਭਗਵੰਤ ਮਾਨ ਦੇ ਖਿਲਾਫ ਨਹੀਂ ਗੱਲ ਕਰਨੀ, ਜਦੋਂ ਕਿ ਦੋਵੇਂ ਸਰਕਾਰਾਂ ਸੂਬਾ ਤੇ ਕੇਂਦਰ ਰਲ ਕੇ ਪੰਜਾਬ ਦਾ ਸੱਤਿਆਨਾਸ਼ ਕਰਨ ਵਾਸਤੇ ਤੁਰੀਆਂ ਹੋਈਆਂ ਨੇ। ਪਰ ਇਹਨਾਂ ਦਾ ਨਿਸ਼ਾਨਾ ਸਾਡੇ ਤਖਤ ਨੇ, ਇਹਨਾਂ ਦਾ ਨਿਸ਼ਾਨਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਔਰ ਇਹਨਾਂ ਦਾ ਨਿਸ਼ਾਨਾ ਸਾਡੀ ਲੀਡਰਸ਼ਿਪ ਹੈ। ਇਸ ਕਰਕੇ ਇਸ ਧਰਤੀ ਤੇ ਅੱਜ ਪ੍ਰਣ ਕਰਕੇ ਜਾਈਏ ਕਿ ਇਸ ਝੂਠ ਦੇ ਖਿਲਾਫ ਆਪਾਂ ਡਟਾਂਗੇ। ਜੇ ਆਪਾਂ ਡਟਾਂਗੇ ਤੇ ਜਿਵੇਂ ਆਪਾਂ ਨੂੰ ਇਤਿਹਾਸ ਦੇ ਵਿੱਚ ਪਤਾ ਝੂਠ ਦੇ ਪੈਰ ਨਹੀਂ ਹੁੰਦੇ, ਸਾਡੀ ਫਤਿਹ ਵੀ ਹੋਏਗੀ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਸਾਰੇ ਪ੍ਰਬੰਧਕਾਂ ਦਾ, ਸਰਦਾਰ ਬਲਜੀਤ ਸਿੰਘ ਜਲਾਲ ਉਸਮਾ ਸਾਹਿਬ ਤੇ ਸਾਰੇ ਜਿੰਨੇ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ ਨੇ, ਹਲਕਾ ਇੰਚਾਰਜ ਨੇ, ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਮਿਹਨਤ ਕਰਕੇ ਬੜੀ ਸਫਲ ਕਾਨਫਰੰਸ ਕੀਤੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।